ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸਬੰਨ ਕੀਤੇ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀਆਂ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤਮਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਮੈਂ ਤਾਂ ਖੁਸ਼ੀ-ਖੁਸ਼ੀ ਆਇਆ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਪੇਸ ਹੀ ਪਾਉਣਾ ਝੂਠਾ ਪਾ ਦਿਓ ਭਾਈ ਜਿੱਥੇ ਜ਼ੋਰ ਲੱਗਦਾ ਭਗਵੰਤਮਾਨਾ ਜ਼ੋਰ ਲਾ ਦੇਂ ਕੱਲੀ ਭਗਵੰਤ ਕਮਲ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸੈਟ ਦਾ ਪਿਓ ਦਾ ਪੁੱਤ ਜੇ ਲੱਗਾ ਤੇ ਜਾਣ ਤੋ ਆਪ ਬੜੋ ਅbschara ਨੂੰ ਮੋਰੇ ਨਾ ਵਰ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਡਰੱਗਜ਼ ਮਾਮਲੇ 'ਚ ਅੱਜ ਵਿਕਰਮ ਸਿੰਘ ਮਰਜੀਠੀਆ ਫਿਰ ਪਟਿਆਲਾ ਜੈਸ ਆਈਟੀਸ ਅੱਮਨੇ ਪੇਸ਼ ਹੋਏ ਨੇ ਸੋ ਪਹਿਲਾਂ 27 ਦਸੰਬਰ ਨੂੰ ਪੇਸ਼ ਹੋਣ ਲਈ ਕਿਹਾ ਗਿਆ ਸੀ ਪਰ ਉਹਦੋਂ ਪੇਸ਼ੀ ਤੇ ਨਹੀਂ ਆਏ ਇਸ ਤੋਂ ਬਾਅਦ 30 ਦਸੰਬਰ ਨੂੰ ਪੇਸ਼ ਹੋਣ ਲਈ ਮੁੜ ਸੰਮਨ ਜਾਰੀ ਕੀਤੇ ਗਏ ਅੱਜ ਪੇਸ਼ ਹੋਣ ਤੋਂ ਪਹਿਲਾਂ ਵਿਕਰਮ ਸਿੰਘ ਮਰਜੀਠੀਆ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੰਗਾਰਿਆ ਤਿੰਨ ਆਰੀਤਾ ਐਂਟੀਸਿਪੇਟਰੀ ਬੇਲ ਤੋਂ ਜਦੋਂ ਮੈਨੂੰ ਮਿਲੀ ਸੀ ਉਸ ਤੋਂ ਤੇ ਉਸ ਤੋਂ ਪਹਿਲਾਂ ਉਹਦੋਂ ਮੈਂ ਤਿੰਨ ਆਰੀ ਪੇਸ਼ ਹੋਇਆ ਜੀ ਫਿਰ ਮੈਨੂੰ ਪਹਿਲੇ ਸਮਨ ਨਿਕਲੇ 18 ਨੂੰ ਲੌਂਗ ਵਾਈਡਿੰਗ ਸਿਟੀਜਨ ਹੋਣ ਦੇ ਨਾਤੇ ਮੈਂ 18 ਨੂੰ ਫਿਰ ਪੇਸ਼ ਹੋ ਗਿਆ ਫਿਰ ਮੈਨੂੰ ਇਹਨਾਂ ਨੇ ਸਮਨ ਕਰਦੇ 27 ਤਰੀਕ ਦੇ ਔਰ ਅੰਦਰ ਇਨ ਕੈਮਰਾ ਪ੍ਰोसीडिंग ਚੱਲਦੀ ਹੈ ਤੇ ਮੈਂ ਇਹਨਾਂ ਨੂੰ ਅੰਦਰ ਗਿਆ ਸੀ ਕਿ ਵੇਖੋ ਇਹ ਸ਼ਹੀਦੀ ਸਪਤਾ ਚੱਲਦਾ ਹੈ 26 27 28 ਇਹਨਾਂ ਤਰੀਕਾ ਨੂੰ ਮੈਂ ਪੇਸ਼ ਬਿਲਕੁਲ ਨਹੀਂ ਹੋ ਸਕਦਾ ਕਿਉਂਕਿ ਸ਼ਿਧੀ ਦਿਹਾੜੇ ਨੇ ਤੁਸੀਂ ਕਿਸੇ ਵੀ ਗੁਰਸਿੱਖ ਨੂੰ ਇਹ ਨਾ ਐਕਸਪੈਕਟ ਕਰਿਓ ਕਿ ਉਹ ਸ਼ਿਧੀ ਦਿਹਾੜਿਆਂ ਨੂੰ ਛੱਡ ਕੇ ਤੁਹਾਡੇ ਇੱਥੇ ਹਾਜ਼ਰ ਹੋ ਜਾਊਗਾ ਕਿਉਂਕਿ ਅਸੀਂ ਗੁਰੂ ਦੇ ਚਰਨਾਚ ਗੁਰੂ ਦੇ ਚਰਨ ਪਰਸਨ ਦਾ ਸਾਡਾ ਉਹ ਸਮਾਂ ਹੁੰਦਾ ਮਗਰ ਇਹਨਾਂ ਨੇ ਫੇਰ ਸ਼ਰਾਰਤ ਨਾਲ ਮੈਨੂੰ 27 ਨੂੰ ਸੱਮਨ ਕੀਤੇ ਚਲੋ ਮੈਂ ਪਹਿਲਾਂ ਹੀ ਬੜਾ ਸਪਸ਼ਟੀ ਮੇਰੇ ਲਈ ਗੁਰੂ ਪਹਿਲਾਂ ਤੇ ਬਾਕੀ ਆ ਇਹ ਜਿਹੜੀਆਂ ਸਰਕਾਰਾਂ ਦੀਆਂ ਭਗਵੰਤ ਸਾਨ ਦੀਆਂ ਬਣਾਈਆਂ ਐਸਆਈਟੀ ਮਜਬੂਰ ਚੇਅਰਮੈਨ ਇਹ ਸਭ ਮਗਰੋਂ ਫੇਰ ਮੈਨੂੰ 30 ਤਰੀਕ ਦੇ ਸਮਨ ਕਾਢਦੇ ਕਿ ਇਹਨਾਂ ਦਾ ਬਾਤ ਨਹੀਂ ਚੱਲਦਾ ਇਹਨਾਂ ਨੇ ਔਰ ਇਹਨਾਂ ਨੇ ਮੇਰੇ ਤੇ ਕੋਈ ਕੇਸ ਹੀ ਪਾਉਣਾ ਝੂਠਾ ਪਾ ਦਿਓ ਭਾਈ ਤੁਸੀਂ ਬੜਾ ਕਸ਼ਟ ਕਰੋਗੇ ਮੁੜ ਕੇ ਪੁਲਿਸ ਭੇਜੋਗੇ ਮੈਂ ਆਪ ਹੀ ਆ ਜਨਾ ਕਿਉਂਕਿ ਵੈਸੇ ਤਾਂ ਮੇਰੀ ਪਰਿਵਾਰ ਦੀਆਂ ਮਜਬੂਰੀਆਂ ਸੀ ਮੈਂ ਨਹੀਂ ਆ ਸਕਦਾ ਸੀਗਾ ਮਗਰ ਫਿਰ ਮੈਂ ਮਨ ਬੜਾਇਆ ਕਿ ਐਵੇਂ ਪੁਲਿਸ ਭੇਜਦੇ ਫਿਰਨਗੇ ਨਾਲੇ ਝੂਠਾ ਸੱਚਾ ਕੋਈ ਕੇਸ ਬਣਾਉਣਾ ਮੈਂ ਆਪ ਹੀ ਚੱਲਣਾ ਔਰ ਜੇ ਐਸਐਸਆਈਟੀ ਦੇ ਚੇਅਰਮੈਨ ਤੇ ਵੇਖੋ ਸ੍ਰੀ ਅਕਾਲਤਖ ਸਾਹਿਬ ਦੇ ਸਾਡੇ ਜ਼ਹੀਦਾਦ ਸਾਹਿਬ ਗੁਰਦੇਵ ਸਿੰਘ ਕੋਂਕੇ ਸਾਹਿਬ ਦੇ ਜਿਹੜੀ ਉਸੇ ਵੀ ਇਸ ਟੀਮ ਦੇ ਮੈਂਬਰ ਇਹ ਚੇਅਰਮੈਨ ਰਹਿ ਚੁੱਕੇ ਆ ਔਰ ਉਸ ਵੇਲੇ ਵੀ ਉਹ ਜਿਹੜੇ ਦਰਸ਼ਨ ਸਿੰਘ ਹਾਟੂਰ ਸਾਹਿਬ ਨੇ ਜਿਹੜੇ ਗਵਾਹ ਨੇ ਉਹ ਦੱਸ ਰਹੇ ਕਿ ਕਿਵੇਂ ਉਹਨਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਕਿਵੇਂ ਉਹਨਾਂ ਨੂੰ ਮਜਬੂਰ ਕੀਤਾ ਜਾਂਦਾ ਸੀ ਸੋ ਜਿਹੜੇ ਚੇਅਰਮੈਨ ਸਾਹਿਬ ਨੇ ਜੇ ਮੇਰੇ ਆਏ ਅੱਜ ਆਇਆ ਕਰਕੇ ਰਿਟਾਇਰਮੈਂਟ ਤੋਂ ਬਾਅਦ ਕੋਈ ਇਹਨਾਂ ਨੂੰ ਸਪੈਸ਼ਲ ਪੈਕੇਜ ਮਿਲਦਾ ਮੁੱਖ ਮੰਤਰੀ ਸਾਹਿਬ ਦੀ ਖੁਸ਼ੀ ਲੈ ਸਕਦੇ ਆ ਤੇ ਭਾਈ ਮੈਂ ਤਾਂ ਤੁਹਾਡਾ ਭਲਾ ਤੱਕਣ ਆਲਾ ਮੈਂ ਅੱਜ ਫੇਰ ਆ ਗਿਆ ਜਿੱਥੇ ਜੋਰ ਲੱਗਦਾ ਭਗਵੰਤ ਮਾਨਾ ਜੋਰ ਲਾ ਦੇ ਹਾਂ ਇਹ ਬੇਨਤੀ ਜ਼ਰੂਰ ਹੈ ਕਿ ਆਰਡਰ ਮੇਰੇ ਜਿਹੜੇ ਹਾਈ ਕੋਰਟ ਦੇ ਆਰਡਰ ਨੇ ਨਾ ਆ ਮੇਰੇ ਕੋਲ ਹਾਈ ਕੋਰਟ ਦੇ ਆਰਡਰ ਨੇ ਔਰ ਮੈਂ ਚਾਹੂੰਗਾ ਇਹ ਸਾਰੇ ਪੜ੍ਹ ਲੈਣ ਕਿ ਹਾਈ ਕੋਰਟ ਦੇ ਆਰਡਰਾਂ 'ਚ ਕਿਛੇ ਨਹੀਂ ਲਿਖਿਆ ਮੈਨੂੰ ਸਟੇਟ ਕੋਲ ਬਾਰ-ਬਾਰ ਪੇਸ਼ ਹੋਣਾ ਪੈਣਾ ਬਗਰ ਮੈਂ ਆਪਦੀ ਜ਼ਿੰਮੇਵਾਰੀ ਸਮਝਦਾ ਹਾਂ ਕਿ ਕਿ ਸੱਚਾਈ ਸਾਹਮਣੇ ਆਉਣੀ ਚਾਹੀਦੀ ਮਗਰ ਹੁਣ ਸੱਚਾਈ ਦਾ ਕੰਮ ਤਾਂ ਰਹਿ ਨਹੀਂ ਗਿਆ ਹੁਣ ਤਾਂ ਸਿਆਸੀਕਰਨ ਰਹਿ ਗਿਆ ਔਰ ਸਿਆਸੀਕਰਨ ਤਹਿਤ ਕਿਉਂਕਿ ਮੈਂ 9 ਤਰੀਕ ਨੂੰ ਸੀਐਮ ਸਾਹਿਬ ਬਾਰੇ ਪ੍ਰੈਸ ਕਾਨਫਰੰਸ ਕੀਤੀ ਸੀ 11 ਤੋਂ ਇਹ ਸ਼ੁਰੂ ਹੋ ਗਿਆ ਕੰਮ ਔਰ ਜਿਹੜਾ ਬੰਦਾ ਰਿਟਾਇਰ ਹੋ ਗਿਆ ਹੋਵੇ ਚੇਅਰਮੈਨ ਸਟੇਟ ਦਾ ਉਹ ਫੇਰ ਮੈਨੂੰ ਸੱਦੀ ਜਾਂਦਾ ਆਲਦੋ ਮੈਂ ਡੀਜੀਪੀ ਸਾਹਿਬ ਨੂੰ ਇਹਦੇ ਬਾਰੇ ਚਿੱਠੀ ਲਿਖ ਚੁੱਕਿਆ ਕਿ ਇਹ ਕਿਹੜਾ ਜਸਟਿਸ ਸਿਸਟਮ ਹੈ ਉਪਕਾਰ ਸਿੰਘ ਸੰਧੂ ਔਰ ਮੈਂ ਉਹੀ ਜੈਂਕਸ਼ਨ ਵੀ ਹੋ ਸਕਦੇ ਇਸ ਮਾਮਲੇ ਲੈ ਕੇ ਅੱਕੇ ਮਹਾਰਾਜ ਜੀ ਐਕਸਟੈਂਸ਼ਨ ਮਿਲੇ ਜੋ ਮਰਜ਼ੀ ਮਿਲੇ ਉਹ ਤੋਂ ਹੋਰ ਸਪਸ਼ਟ ਹੋ ਜੂ ਕਿ ਇਹਨਾਂ ਨੂੰ ਕਿਹੇ ਅਫਸਰ ਹੋਰ ਤੇ ਪਰੋਚਾ ਨਹੀਂ ਨਾ ਇਹ ਵੀ ਸਪਸ਼ਟ ਹੈ ਮਗਰ ਰਿਟਾਇਰਮੈਂਟ ਚਿੱਠੀ ਮੈਂ ਲੈ ਕੇ ਆਇਆ ਔਰ ਕਿਵੇਂ ਉਪਕਾਰ ਸਿੰਘ ਸੰਧੂ ਦੇਖੋ ਮੈਂ ਉਹਨਾਂ ਦੀ ਇਸ ਗੱਲ ਦੀ ਤਾਰੀਫ ਕਰਦਾ ਹਾਂ ਉਹਨਾਂ ਦਾ ਧੰਨਵਾਦ ਕਰਦਾ ਉਹ ਇੱਕ ਇਹਨਾਂ ਦੇ ਮੁੱਖ ਗਵਾਹ ਲੇ ਜਿਨ੍ਹਾਂ ਨੂੰ ਹਾਈ ਕੋਰਟ ਨੇ ਫਟਕਾਰ ਲਾਈ ਆ ਉਹਨਾਂ ਦੇ ਗਵਾਂਡੀ ਨਹੀਂ ਜਿਨ੍ਹਾਂ ਨੇ ਸਿਕਿਉਰਿਟੀ ਬਦਲੇ ਗਵਾਹੀਆਂ ਦਿੱਤੀਆਂ ਨੇ ਉਹਨਾਂ ਨੂੰ ਬਣੇ ਬਣਾਏ ਬਿਆਨ ਆਏ ਕਿ ਤੁਸੀਂ ਇਹ ਬਿਆਨ ਦੇਣੇ ਆ ਮਤਲਬ ਇੱਕ ਨਵਾਂ ਇਹਨਾਂ ਨੇ ਮੇਰੇ ਖਿਲਾਫ ਸਬੂਤ ਮੈਨੂਫੈਕਚਰ ਬਣਾਉਣਾ ਚਾ ਰਹੇ ਸੀ ਮਗਰ ਰੱਬ ਦੇ ਰੰਗ ਨੇ ਸ਼ਹੀਦੀ ਸਫਤਾ ਚੱਲਦਾ ਹੋਵੇ ਹੱਕ ਸੱਚ ਦੀ ਗੱਲ ਹੁੰਦੀ ਹੋਵੇ ਉਸ ਬੰਦੇ ਤੇ ਮਨ 'ਚ ਕੋਈ ਰਹਿਮ ਪਈ ਹੋਣੀ ਉਹਨੇ ਨਾਲੇ ਤਾਂ ਲਿਖ ਕੇ ਕਹਿਤਾ ਕਿ ਭਾਈ ਮੈਂ ਕੋਈ ਮੇਰਾ ਇਸ ਕੇਸ ਨਾਲ ਕੋਈ ਲੇਖਾ ਦੇਖਾ ਨਹੀਂ ਔਰ ਮੈਨੂੰ ਆ ਵਕੀਲ ਨੇ ਹਿਊਮਨ ਰਾਈਟਸ ਦਾ ਵਕੀਲ ਹੈ ਜਿਹਨੇ ਮੇਰੀ ਬੇਲਵੇਲੇ ਵੀ ਉੱਥੇ ਜਾ ਕੇ 400 ਪੇਜ ਦਿੱਤੇ ਸੀ ਔਰ ਉਹਦਾ ਕੁਝ ਨਹੀਂ ਲੱਭਿਆ ਉਹਦੇ ਚ ਉਹੋ ਇਸ ਵਕੀਲ ਨੇ ਬਚਰਪਜੀਤ ਵੇਰਕੇ ਨੇ ਇਹਨੂੰ ਚਿੱਠੀ ਭੇਜੀ ਕਿ ਤੂੰ ਉਹ ਘੁੱਗੀ ਮਾਰ ਕੇ ਦੇ ਦੇ ਔਰ ਇਹ ਜੀ ਸ਼ਰਾਰਤ ਜਦੋਂ ਸਟ ਕਰ ਲਈ ਹੈ ਜੇ ਜਹੀਦਾਰ ਕੋਂਕੇ ਸਾਹਿਬ ਦੀ ਚ ਕਰ ਸਕਦੇ ਆ ਕਾਲਤਖ ਸਾਹਿਬ ਤੇ ਜਹੀਦਾਰ ਦੇ ਮਸਲੇ ਚ ਚੇਅਰਮੈਨ ਸਾਹਿਬ ਮੈਂ ਤਾਂ ਬੜੀ ਛੋਟੀ ਜੀ ਪੋ ਸਮਾਲ ਫਰਾਈ ਆ ਮੇਰੇ ਕੇਚੇ ਦਾ ਕੁਛ ਕਰ ਦੇ ਮਗਰ ਮੈਨੂੰ ਭਾਈ ਸੱਚੇ ਪਾਤਸ਼ਾਹ ਤੇ 100% ਛੱਡੋ ਉਸ ਘਰ ਦਾ ਮੈਂ ਕੁੱਕਰ ਆ ਮੈਨੂੰ ਗੁਰੂ ਘਰ 'ਚ ਵਿਸ਼ਵਾਸ ਆ ਉਸ ਕਚਹਿਰੀ 'ਚ ਮੈਨੂੰ ਇਨਸਾਫ ਮਿਲੂਗਾ ਲੋਕਾਂ ਦੀ ਕਚਹਿਰੀ 'ਚੋ ਸਦਾ ਇਨਸਾਫ ਮਿਲਿਆ ਜਿਹੜੀਆਂ ਬਣਾਈਆਂ ਆ ਲੋਕਾਂ ਦੀਆਂ ਕੋਟਾਂ ਨੇ ਉਹ ਚੋਂ ਇਨਸਾਫ ਮਿਲਿਆ ਕੱਲੀ ਭਗਵੰਤ ਮਾਲ ਨੂੰ ਇੱਕ ਬੇਨਤੀ ਆ ਅਗਲਾ ਚੇਅਰਮੈਨ ਸਿੱਟ ਦਾ ਪਿਓ ਦਾ ਪੁੱਤਾ ਜੀ ਲੱਤਾ ਤੇ ਜਾਨ ਹੈ ਤੂੰ ਆਪ ਬਣੀ ਅਫਸਰਾ ਨੂੰ ਮੋਰੇ ਨਾ ਵਰਤ ਦੋ ਦੋ ਹੱਥ ਸਿੱਧੇ ਕਰਾਂਗੇ ਪਹਿਲੀ ਵਾਰੀ ਵੀ ਤੈਨੂੰ ਪਹਿਲੇ ਦਿਨ ਵੀ ਕਿਹਾ ਸੀ ਅੱਜ ਵੀ ਚੈਲੰਜ ਕਰਦਾ ਜੇ ਲੱਤਾ ਤੇ ਜਾਨ ਹੈ ਮਾਸਟਰ ਮਹਿੰਦਰ ਦਾ ਮੁੰਡਾ ਅਗਲੀ ਵਾਰੀ ਚੇਅਰਮੈਨ ਸਿੱਟ ਆਪ ਬਣੇ ਦੋ ਦੋ ਹੱਥ ਸਿੱਧੇ ਕਰ ਲਾਂਗੇ ਕੀ ਇਹ ਜੀ ਫਜ਼ੂਲ ਦਾ ਔਰ ਕੇਜਰੀਵਾਲ ਸਾਹਿਬ ਨੂੰ ਕਿ ਭਾਉ ਕਬਰਾਉਣ ਦੀ ਲੋੜ ਨਹੀਂ ਇਹ ਤੈਨੂੰ ਠੋਕਣ ਨੂੰ ਫਿਰ ਦੇ ਤੇਰਾ ਭਗਵੰਤ ਮਾਨ ਤੇਰਾ ਵੀਰ ਤੇਰੇ ਨਾਲ ਚੱਲੂ ਤਿੰਨ ਨੂੰ ਜਾਣਾ ਉਹ ਦੱਸਦੀ ਆ ਤੈਨੂੰ ਇਹ ਮੈਨੂੰ ਨਾ ਸੱਦਣ ਮੈਂ ਉਹਦੇ ਨਾਲ ਜਾ ਆਉਂਗਾ ਚਾਰ ਨੂੰ ਜੇ ਸੱਦਣਾ ਚਾਰ ਨੂੰ ਸੱਦਲਣ ਪੰਜ ਨੂੰ ਸੱਦਣਾ ਪੰਜ ਨੂੰ ਸੱਦਲਣ ਬਗਰ ਹਾਈ ਕੋਰਟ ਦੇ ਆਰਡਰ ਜ਼ਰੂਰ ਪੜਨ ਲੇ ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ 18 ਦਸੰਬਰ ਨੂੰ ਕਰੀਬ 7 ਘੰਟੇ ਵਿਕ੍ਰਮ ਸਿੰਘ ਮਜੀਠੀਆ ਤੋਂ ਪੁੱਛ ਕੇ ਛੋਈ ਸੀ ਵਿਕ੍ਰਮ ਸਿੰਘ ਮਜੀਠੀਆ ਨੇ ਮੁਖਵਿੰਦਰ ਸਿੰਘ ਛੀਨਾ ਤੇ ਵੀ ਸਵਾਲ ਖੜੇ ਕੀਤੇ ਨੇ ਛੀਨਾ ਐਸਆਈਟੀ ਦੇ ਤੀਜੇ ਚੀਫ ਨੇ ਜਦੋਂ ਉਹਨਾਂ ਨੂੰ ਚੀਫ ਲਾਇਆ ਗਿਆ ਸੀ ਉਦੋਂ ਉਹਨਾਂ ਦੀ ਰਿਟਾਇਰਮੈਂਟ ਇਹ ਇਤਿਹਾਸ 'ਚ ਪਹਿਲੀ ਵਾਰ ਹੀ ਹੋ ਰਿਹਾ ਹੈ ਆ ਮੈਂ ਇਹਨਾਂ ਦੀ ਰਿਟਾਇਰਮੈਂਟ ਆਰਡਰ ਲੈ ਕੇ ਨਾਲ ਆਇਆ ਜੀਐਸਐਸਆਈਟੀ ਦੇ ਚੇਅਰਮੈਨ ਮੁਖਵਿੰਦਰ ਸਿੰਘ ਚੀਨਾ ਸਾਹਿਬ ਇਹ 29 ਤਰੀਕ ਨੂੰ ਮੁਖਵਿੰਦਰ ਸਿੰਘ ਚੀਨਾ ਆਈਪੀਐਸ ਪੁੱਤਰ ਜਗਤਾਰ ਸਿੰਘ ਚੀਨਾ ਵਧੀਕ ਟਰੈਕਟਰ ਜਨਰਲ ਪੁਲਿਸ ਪਟਿਆਲਾ ਰੇਂਜ ਪਟਿਆਲਾ ਦੇ ਸੇਵਾ ਨਿਵਰਤ ਦੀ ਉਮਰ ਭਾਵੇਂ 60 ਸਾਲ ਪੂਰੀ ਹੋਣ ਉਪਰੰਤ ਉਹਨਾਂ ਨੂੰ ਮਿਤੀ 31 12 2023 ਬਾਅਦ ਦੁਪਹਿਰ ਤੋਂ ਸਰਕਾਰੀ ਸੇਵਾ ਤੋਂ ਨિવਰਤ ਕੀਤਾ ਜਾਂਦਾ ਹੈ ਸ਼ਾਇਦ ਪਹਿਲੀ ਵਾਰੀ ਹੋਇਆ 29 12 23 ਲਾਸਟ ਵਰਕਿੰਗ ਦੇ ਫਰਾਈਡੇ ਸੀ ਤੇ ਇਹਨਾਂ ਨੇ ਜਿਨ੍ਹਾਂ ਨੇ ਕੱਲ ਸੰਡੇ ਅੱਜ ਸ਼ਨੀਵਾਰ ਸ਼ਨੀਵਾਰ ਐਤਵਾਰੇ ਨਾਲੇ ਆਵਦੀ ਰਟਾਇਰਮੈਂਟ ਪਾਰਟੀਆਂ ਕਰ ਲਿਆ ਮਗਰ ਮੈਨੂੰ ਫੇਰ ਛੱਡ ਲਿਆ ਇਤਿਹਾਸ 'ਚ ਮੈਂ ਤਾਂ ਕਹਿੰਨਾ ਰਾਸ਼ਟਰਪਤੀ ਭਾਵੇਂ ਨਾਲੋਂ ਪ੍ਰਾਈਮ ਮਿਨਿਸਟਰ ਸਿਕਿਉਰਿਟੀ ਵਿਚ ਹਨਰੇਬਲ ਸੁਪਰੀਮ ਕੋਰਟ ਤੋਂ ਇਹ ਚਾਰ ਸ਼ੀਟਡ ਨੇ ਮਤਲਬ ਸ਼ੋਕ ਆ ਨੋਟਿਸ ਇਸ਼ੂ ਹੋਇਆ ਉਹਦੇ ਕਿ ਕਈਆਂ ਨੂੰ ਆਲਰੇਡੀ ਜਵਾਬ ਤਲਵੀ ਚੱਲ ਰਹੀ ਆ ਕਈ ਸਸਪੈਂਡ ਹੋ ਗਏ ਆ ਮਗਰ ਇਹ ਜਨਾਬ ਨੂੰ ਤਾਂ ਰਾਸ਼ਟਰਪਤੀ ਅਵਾਰਡ ਦੇਣਾ ਚਾਹੀਦਾ ਕਿ ਕੱਲ ਦੁਪਹਿਰ ਨੂੰ ਕੱਲ 24 ਘੰਟੇ ਨਹੀਂ ਰਹਿ ਗਏ ਹੁਣ ਰਿਟਾਇਰਮੈਂਟ ਹੈ ਮਗਰ ਪਤਾ ਨਹੀਂ ਕਿਹੜੀ ਹਜੀ ਮਜਬੂਰੀ ਹੋਊਗੀ ਕਿ ਮਜੀਠੀਏ ਨੂੰ ਫੇਰ ਸਤਨਾ ਪੈਗਾ ਮੈਂ ਤਾਂ ਖੁਸ਼ੀ-ਖੁਸ਼ੀ ਆਇਆ ਮੈਂ ਉਸ ਦਿਨ ਵੀ ਕਹਿ ਕੇ ਆਇਆ ਸੀ ਜਿਸ ਮਾਮਲੇ 'ਚ ਵਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਉਸ ਬਾਬਤ ਐਫ ਆਈ ਆਰ 20 ਦਸੰਬਰ 2021 ਨੂੰ ਦਰਜ ਕੀਤੀ ਗਈ ਸੀ ਐਫ ਆਈ ਆਰ ਨੰਬਰ 2 ਐਨ ਡੀ ਪੀ ਐਸ ਐਕਟ ਤਹਿਤ ਦਰਜ ਕੀਤੀ ਗਈ ਸੀ ਕੇਸ ਦੀ ਜਾਂਚ ਲਈ AIG ਬਲਰਾਜ ਸਿੰਘ ਦੇਗਵਾਈ ਚ ਐਸਆਈਟੀ ਬਣੀ ਸੀ 24 ਫਰਵਰੀ 2022 ਨੂੰ ਵਿਕਰਮ ਸਿੰਘ ਮਜੀਠੀਆ ਨੇ ਸਰੈਂਡਰ ਕਰ ਦਿੱਤਾ ਸੀ 20 ਮਾਰਚ ਨੂੰ ਬਲਰਾਜ ਸਿੰਘ ਦੀ ਥਾਂ ਤੇ ਡੀਆਈਜੀ ਰਾਹੁਲ ਐਸ ਚੀਫ ਲਾਇਗਏ ਸਨ ਫਿਰ 10 ਅਗਸਤ 2022 ਨੂੰ ਮਜੀਠੀਆ ਨੂੰ ਜੇਲ੍ਹ ਤੋਂ ਜ਼ਮਾਨਤ ਮਿਲ ਗਈ ਐਸਆਈਟੀ ਤੇ ਚਲਾਨ ਪੇਸ਼ ਕਰਨ ਚ ਦੇਰ ਦੇ ਇਲਜ਼ਾਮ ਲੱਗੇ ਤੇ ਫਿਰ 21 ਮਈ ਨੂੰ ਮੁਖਵਿੰਦਰ ਸਿੰਘ ਸ਼ੀਨਾ ਨੂੰ ਐਸਆਈਟੀ ਚੀਫ ਬਣਾਇਆ ਗਿਆ ਅਤੇ ਉਸ ਤੋਂ ਬਾਅਦ ਪੁੱਛਗਿੱਛ ਦਾ سلسلہ ਚੱਲ ਰਿਹਾ ਹੈ